ਹਾਂਜੀ, ਅੱਜ ਦੀ ਵੱਡੀ ਖਬਰ, ਪਰਮੀਸ਼ ਦੀ ਘਰਵਾਲੀ ਆਈ ਕੈਮਰੇ ਸਾਹਮਣੇ, ਖੋਲ ਕੇ ਰੱਖ ਦਿੱਤੇ ਪਰਮੀਸ਼ ਦੇ ਸਾਰੇ ਰਾਜ਼। ਹਾਂਜੀ, ਰੋਂਦੀ ਰੋਂਦੀ ਨੇ ਦੱਸੀਆਂ ਕੁਝ ਇਹੋ ਜਿਹੀਆਂ ਗੱਲਾਂ ਜਿਹਨੂੰ ਸੁਣ ਕੇ ਸਭ ਹੋ ਗਏ ਹੈਰਾਨ। ਹਾਂਜੀ, ਪਰਮੀਸ਼ ਵਰਮਾ ਦੀ ਖੋਲ ਕੇ ਰੱਖਤੀ ਪੋਲ, ਕੀ ਹੈ ਪੂਰੀ ਸੱਚਾਈ, ਆਜੋ ਜਾਣੋ ਇਸ ਵੀਡੀਓ ਵਿੱਚ ਅਤੇ ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel social media update ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਸੈਲੀਬ੍ਰਿਟੀ ਨਾਲ ਜੁੜੀਆਂ ਅਸਲੀਆਂ ਅਤੇ ਸੱਚੀ ਖਬਰਾਂ ਸਭ ਤੋਂ ਪਹਿਲਾਂ। ਦੋਸਤੋ, ਅੱਜ ਦੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਤੇ ਐਕਟਰ ਪਰਮੀਸ਼ ਵਰਮਾ ਨਾਲ ਜੁੜੀ ਹੋਈ ਹੈ, ਜਿਸ ਨੇ ਫੈਨਸ ਨੂੰ ਹੈਰਾਨ ਕਰ ਦਿੱਤਾ ਹੈ। ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਇਹ ਸਵਾਲ ਚੱਲ ਰਿਹਾ ਸੀ ਕਿ ਪਰਮੀਸ਼ ਵਰਮਾ ਅਤੇ ਉਹਨਾਂ ਦੀ ਘਰਵਾਲੀ ਦੇ ਰਿਸ਼ਤੇ ਵਿੱਚ ਅਚਾਨਕ ਕੀ ਹੋਇਆ, ਡਿਵੋਰਸ ਦੀ ਅਸਲੀ ਵਜ੍ਹਾ ਕੀ ਸੀ, ਆਜੋ ਜਾਣੋ। ਹੁਣ ਇਹ ਚਰਚਾ ਹੋਰ ਤੇਜ਼ ਹੋ ਗਈ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਰਮੀਸ਼ ਦੀ ਘਰਵਾਲੀ ਵੱਲੋਂ ਕੁਝ ਅਹਿਮ ਗੱਲਾਂ ਇਸ਼ਾਰਿਆਂ 'ਚ ਸਾਹਮਣੇ ਆਈਆਂ ਹਨ। ਕਿ ਕੈਨੇਡਾ ਬਣਿਆ ਰਿਸ਼ਤੇ 'ਚ ਦੂਰੀ ਦਾ ਕਾਰਨ? ਸੋਸ਼ਲ ਮੀਡੀਆ 'ਚ ਚਰਚਾ ਮੁਤਾਬਕ ਪਰਮੀਸ਼ ਵਰਮਾ ਦਾ ਜ਼ਿਆਦਾਤਰ ਸਮਾਂ ਕੈਨੇਡਾ ਰਹਿ ਕੇ ਕੰਮ ਦੀ ਵਿਅਸਤਾ ਅਤੇ ਫਿਲਮ ਸ਼ੂਟਿੰਗ ਅਤੇ ਮਿਊਜ਼ਿਕ ਸ਼ੂਟਿੰਗ ਨੂੰ ਲੈ ਕੇ ਟਾਈਮ ਨਾ ਦੇ ਪਾਣਾ ਆਪਣੀ ਘਰਵਾਲੀ ਨੂੰ ਹੋ ਸਕਦਾ ਹੈ ਵੱਡਾ ਕਾਰਨ। ਕਿਹਾ ਜਾ ਰਿਹਾ ਹੈ ਕਿ ਦੋਨਾਂ ਵਿਚਾਲੇ ਸਮਾਂ ਨਾ ਦੇ ਪਾਉਣਾ ਅਤੇ ਕਮਿਊਨੀਕੇਸ਼ਨ ਦੀ ਘਾਟ ਹੌਲੀ-ਹੌਲੀ ਵੱਡਾ ਫਾਸਲਾ ਬਣ ਗਈ। ਘਰਵਾਲੀ ਦੇ ਬਿਆਨ ਤੋਂ ਕੀ ਸਮਝ ਆਉਂਦਾ ਹੈ? ਚਰਚਾ ਹੈ ਕਿ ਪਰਮੀਸ਼ ਦੀ ਘਰਵਾਲੀ ਨੇ ਸਿੱਧੇ ਤੌਰ ਤੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ, ਪਰ ਇਹ ਜ਼ਰੂਰ ਕਿਹਾ ਹੈ ਕਿ ਰਿਸ਼ਤੇ 'ਚ ਪਿਆਰ ਦੇ ਨਾਲ-ਨਾਲ ਸਮਝ, ਸਮਾਂ ਅਤੇ ਪਰਿਵਾਰਕ ਤਰੀਕਿਆਂ ਵੀ ਬਹੁਤ ਜ਼ਰੂਰੀ ਹੁੰਦੇ ਹਨ। ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਫੈਨਸ ਦਾ ਰਿਐਕਸ਼ਨ। ਪਰਮੀਸ਼ ਵਰਮਾ ਦੇ ਫੈਨਸ ਦੋ ਹਿੱਸਿਆਂ 'ਚ ਵੰਡੇ ਹੋਏ ਨੇ। ਕੁਝ ਕਹਿ ਰਹੇ ਨੇ ਕਿ ਕਰੀਅਰ ਦੇ ਚੱਕਰ 'ਚ ਰਿਸ਼ਤੇ ਟੁੱਟ ਗਏ ਹਨ ਤੇ ਕੁਝ ਫੈਨਸ ਮੰਨਦੇ ਨੇ ਕਿ ਇਹ ਦੋਨਾਂ ਦੀ ਨਿੱਜੀ ਜ਼ਿੰਦਗੀ ਹੈ। ਪਰਮੀਸ਼ ਵਰਮਾ ਜਾਂ ਉਹਨਾਂ ਦੀ ਘਰਵਾਲੀ ਵੱਲੋਂ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। ਹੁਣ ਸਵਾਲ ਤੁਹਾਡੇ ਲਈ, ਕੀ ਵਾਕਈ ਕੈਨੇਡਾ ਅਤੇ ਕਰੀਅਰ ਬਣਿਆ ਡਿਵੋਰਸ ਦੀ ਅਸਲੀ ਵਜ੍ਹਾ ਜਾਂ ਸੱਚ ਕੁਝ ਹੋਰ ਹੀ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਪਰਮੀਸ਼ ਵਰਮਾ ਲਈ ਕੁਝ ਲਾਈਨਾਂ ਜ਼ਰੂਰ ਲਿਖੋ ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਬਣੇ ਰਹੋ ਸਾਡੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।